ਸਵਾਗਤ ਹੈ ਦੋਸਤੋ ਇੱਕ ਵਾਰ ਫੇਰ ਤੋਂ ਸਾਡੀ ਬੇਹੱਦ ਹੀ ਖਾਸ ਐਪੀਸੋਡਸ ਦੇ ਵਿੱਚ Talks With Vazul. Vazul sir ਅੱਜ ਫੇਰ ਇੱਕ ਵਾਰ ਸਾਡੇ ਨਾਲ ਮੌਜੂਦ ਨੇ। ਇਹਨਾਂ ਨਾਲ ਇੱਕ ਬੜੇ ਹੀ ਜ਼ਰੂਰੀ ਮੁੱਦੇ ਦੇ ਉੱਤੇ ਗੱਲਬਾਤ ਕਰਨ ਲੱਗੇ ਹਾਂ। ਮੁੱਦਾ ਹੈ ਕਿ ਲੁਧਿਆਣੇ ਦੇ ਵਿੱਚ ਅੱਜ ਇਸ਼ਮੀਤ ਸਿੰਘ ਚੌਂਕ ਦੇ ਨਜ਼ਦੀਕ ਇੱਕ ਪਤੀ ਪਤਨੀ ਹੈ, ਪਾਣੀ ਦੀ ਟੈਂਕੀ ਦੇ ਉੱਤੇ ਚੜ੍ਹ ਗਈ ਸੀ। ਗੱਲ ਕੁਛ ਇਦਾਂ ਹੁੰਦੀ ਹੈ ਕਿ ਪਾਣੀ ਦੀ ਟੈਂਕੀ ਦੇ ਉੱਤੇ ਚੜ੍ਹਨ ਦੀ ਵਜ੍ਹਾ ਹੈ ਅ, ਜੋ ਕਿ ਇਮੀਗ੍ਰੇਸ਼ਨ ਫਰਾਡ ਦੱਸੀ ਜਾ ਰਹੀ ਹੈ। ਸੋ ਅਜਿਹੀ ਨੌਬਤ ਤੁਹਾਨੂੰ ਕਦੇ ਨਾ ਆਵੇ, ਇਸੇ ਲਈ ਸੁਝਾਅ ਹੈ ਜੋ ਕਿ ਲੈਣ ਲੱਗੇ ਹਾਂ ਅਸੀਂ ਅ, ਵਜ਼ੁਲ ਗਲਹੋਤਰਾ ਜੀ ਤੋਂ। ਸੋ ਜਾਣਕਾਰੀ ਲੈਂਦੇ ਹਾਂ ਕਿ ਕਿਸ ਤਰ੍ਹਾਂ ਜੋ ਕਿ ਅਜਿਹੀ ਮਾੜੀ ਸਿਚੁਏਸ਼ਨ ਤੋਂ ਬਚਿਆ ਜਾ ਸਕਦਾ ਹੈ। ਸਰ, ਬਹੁਤ ਬਹੁਤ ਸਵਾਗਤ ਹੈ।
ਨਮਸਕਾਰ ਜੀ, ਤੁਹਾਡੇ ਸਭ ਦਾ ਮੈਂ ਬਹੁਤ ਬਹੁਤ ਧੰਨਵਾਦ ਕਰੂੰਗਾ ਜੋ ਤੁਸੀਂ ਇੰਨਾ ਪਿਆਰ ਦੇ ਰਹੇ ਹੋ, ਵਾਰ-ਵਾਰ ਮੈਨੂੰ ਬਹੁਤ ਬੋਲਣ ਦਾ ਮੌਕਾ ਦੇ ਰਹੇ ਹੋ ਸਾਰੇ।
ਅ, ਜੀ।
ਬਹੁਤ ਹੀ ਤੁਹਾਡਾ thank you ਸਾਰਿਆਂ ਦਾ। ਹਾਂਜੀ, ਹੁਣ ਅ, ਤੁਹਾਨੂੰ ਮੈਂ ਇਸ ਟੌਪਿਕ ਦੇ ਬਾਰੇ ਹੁਣ ਗੱਲ ਸ਼ੇਅਰ ਕਰੂੰਗਾ।
ਹਾਂਜੀ, ਬਿਲਕੁਲ ਜੀ।
ਅ, ਜਿਵੇਂ ਕਿ ਦੇਖੋ ਜੀ, ਆਹ ਠੱਗੀ ਦੇ ਮਾਮਲੇ ਰੋਜ਼ ਹੀ ਮਤਲਬ ਦੇਖਣ ਨੂੰ ਮਿਲਦੇ, ਸੁਣਨ ਨੂੰ ਮਿਲਦੇ ਆ।
ਹਾਂਜੀ।
ਇਹਦੇ 'ਚ ਦੇਖੋ, ਜਿੱਥੇ ਤੱਕ ਕਿ ਗਲਤੀ ਹੈ ਆਪਣੀ, ਠੀਕ ਹੈ, ਠੱਗੀ ਬੰਦਾ ਮਰਵਾਉਂਦਾ, ਉਹਦੇ ਕੋਈ ਮਾਰ ਨਹੀਂ ਸਕਦਾ ਠੱਗੀ।
ਜੀ।
ਠੀਕ ਹੈ, ਅਗਰ ਤੁਸੀਂ ਵੈਸੇ ਉੱਥੇ ਕੋਈ ਫੁਲਿਸ਼ ਥਿੰਗਸ ਕਰੋਗੇ, ਕੋਈ ਮਤਲਬ ਉੱਥੇ ਪਾਗਲਪੰਤੀ ਕਰੋਗੇ, ਉੱਥੇ ਠੱਗੀ ਵੱਜੇਗੀ। ਜਿੱਥੇ ਤੁਸੀਂ ਬੇਹੱਦ ਹੀ ਪਿਆਰੇ ਬਣਨ ਦੀ ਕੋਸ਼ਿਸ਼ ਕਰੋਗੇ, ਪੋਲਾਈਟ ਰਹੋਗੇ, ਉੱਥੇ ਅਗਲਾ ਬੰਦਾ ਫਾਇਦਾ ਚੱਕ ਜਾਂਦਾ।
ਜੀ।
ਇੱਦਾਂ ਕਿ ਮੈਂ ਇਮੀਗ੍ਰੇਸ਼ਨ ਤੁਹਾਨੂੰ ਮੈਂ ਸਿਸਟਮ ਦੱਸੂੰਗਾ ਥੋੜ੍ਹਾ ਜਿਹਾ, ਜੋ ਤਰੀਕਿਆਂ ਨਾਲ ਤੁਸੀਂ ਠੱਗੀ ਤੋਂ ਬਚ ਸਕਦੇ ਹੋ।
ਹਾਂਜੀ।
ਇੱਕ ਤਾਂ ਜੀ ਦੇਖੋ, ਅਹ, ਇੱਕ ਚੀਜ਼ ਹੁੰਦੀ ਹੈ ਇਹ 'ਚ ਬਾਇਓਮੈਟ੍ਰਿਕ, ਜਿਹਨੂੰ ਕਹਿੰਦੇ ਫਿੰਗਰਪ੍ਰਿੰਟਸ।
ਫਿੰਗਰਪ੍ਰਿੰਟ।
ਹਾਂਜੀ, ਬਾਇਓਮੈਟ੍ਰਿਕ ਦਾ ਜਿਵੇਂ ਕਿ ਇਮੀਗ੍ਰੇਸ਼ਨ ਆਫਿਸ 'ਚ ਤੁਸੀਂ ਜਾਓਗੇ, ਉਹਨਾਂ ਨੂੰ ਕਹੋਗੇ ਸਾਡਾ ਵੀਜ਼ਾ ਜੀ ਇੱਥੋਂ ਕੈਨੇਡਾ ਦਾ ਲਗਾ ਦਿਓ, ਸੋ ਉਹ ਕਹਿਣਗੇ ਤੁਹਾਨੂੰ ਕਿ ਤੁਸੀਂ ਬਾਇਓਮੈਟ੍ਰਿਕ ਆਪਣੀ ਕਰਵਾ ਲਓ। ਪਹਿਲੀ ਗੱਲ ਤਾਂ ਤੁਹਾਨੂੰ ਮੈਂ ਦੱਸ ਦੇਵਾਂ ਜੀ, ਜਿਹੜੀ ਆਪਣੀ ਬਾਇਓਮੈਟ੍ਰਿਕ ਆਪਾਂ ਇੱਕ ਵਾਰੀ ਕਰਵਾ ਲਈਏ ਨਾ ਕਿਸੇ ਵੀ ਕੰਟਰੀ ਲਈ ਬਾਹਰ ਜਾਣ ਲਈ, ਉਹ ਪੰਜ ਸਾਲ ਤੱਕ ਵੈਲਿਡ ਹੁੰਦੀ ਹੈ।
ਹਾਂਜੀ। ਜੀ।
ਤੁਸੀਂ ਕਿਸੇ ਵੀ ਇਮੀਗ੍ਰੇਸ਼ਨ ਆਫਿਸਰ ਕੋਲ ਜਾਓਗੇ, ਉਹਨੇ ਤੁਹਾਨੂੰ ਕਹਿਣਾ ਬਾਇਓਮੈਟ੍ਰਿਕ ਕਰਵਾ ਲਓ। ਉਹ ਸਰ ਉਹਦੇ 'ਚ ਵੀ ਉਹ ਪੈਸੇ ਕਮਾ ਰਹੇ ਆ, ਉਹਦੇ ਵਿੱਚ ਹੀ ਉਹ ਪੰਜ ਦਸ ਹਜ਼ਾਰ ਦੀ ਠੱਗੀ ਇੱਦਾਂ ਹੀ ਆਰਾਮ ਨਾਲ ਮਾਰ ਦਿੰਦੇ ਆ ਕਿ ਬਾਇਓਮੈਟ੍ਰਿਕ ਕਰਵਾਉਣੀ ਹੈ ਜੀ।
ਜੀ।
ਬਾਇਓਮੈਟ੍ਰਿਕ ਵੈਸੇ ਪੰਜ ਸਾਲ ਤੱਕ ਵੈਲਿਡ ਹੁੰਦੀ ਹੈ।
ਓਕੇ।
ਹਾਂਜੀ, ਸੋ ਇੱਕ ਇਹਦੇ 'ਚ ਦੂਸਰੀ ਚੀਜ਼ ਹੋਰ ਆ ਜਾਂਦੀ ਹੈ, ਤੁਸੀਂ ਜਦੋਂ ਵੀ ਇਮੀਗ੍ਰੇਸ਼ਨ ਆਫਿਸਰ ਕੋਲ ਜਾਂਦੇ ਹੋ ਆਪਣੇ ਵੀਜ਼ਾ ਲਈ, ਵੀਜ਼ਾ ਤੁਸੀਂ ਅਗਰ ਅਪਲਾਈ ਕਰਨਾ ਹੈ ਕਿਸੇ ਕੰਟਰੀ ਦਾ, ਸੋ ਉਹਦੇ 'ਚ ਇੱਕ ਚੀਜ਼ ਹੁੰਦੀ ਹੈ ਜਿਹਨੂੰ ਕਹਿੰਦੇ ਆ charges, government charges, visa charges, embassy charges, embassy fees ਕਹਿ ਦਈਏ ਜਿਹਨੂੰ।
ਹਾਂ। ਹਾਂਜੀ।
ਉਹ ਹਮੇਸ਼ਾ ਤੁਸੀਂ ਆਪਣੇ ਕ੍ਰੈਡਿਟ ਕਾਰਡ ਤੋਂ ਭਰੋ। ਕਿਸੇ ਏਜੰਟ ਕੋਲ ਜਾਂਦੇ ਹੋ, ਏਜੰਟ ਨੂੰ ਕਹੋ ਜੋ ਇਮੀਗ੍ਰੇਸ਼ਨ ਫੀਸ ਹੈ ਅਸੀਂ ਆਪਣੇ ਕ੍ਰੈਡਿਟ ਕਾਰਡ ਤੋਂ ਭਰਨੀ ਆ।
ਓਕੇ।
ਸੋ ਜਦੋਂ ਵੀ ਤੁਸੀਂ ਆਪਣੇ ਕ੍ਰੈਡਿਟ ਕਾਰਡ ਤੋਂ ਭਰੋਗੇ, ਤੁਹਾਨੂੰ ਪ੍ਰੋਪਰ ਮੈਸੇਜ ਆਊਗਾ ਕਿੰਨੇ ਪੈਸੇ ਡਿਡਕਟ ਹੋਏ ਆ, ਸਭ ਕੁਝ, ਕਿੰਨਾ ਨੰਬਰ ਸੀਗਾ, ਐਂਡ ਸਭ ਤੁਹਾਨੂੰ ਪ੍ਰੋਪਰ ਇਨਫੋਰਮੇਸ਼ਨ ਆਏਗੀ ਉਹਦੇ।
ਜੀ। ਬਿਲਕੁਲ।
ਹਾਂਜੀ।
ਅ, ਸੋ ਇਸ ਦੇ ਵਿੱਚ ਕੀ ਜੋ ਇੱਕ ਬੜੀ ਖਾਸ ਜਾਣਕਾਰੀ ਤੁਸੀਂ ਦਿੱਤੀ ਅ, ਕਿ ਏਜੰਟਾਂ ਦੇ ਰਾਹੀਂ ਕੰਮ ਘੱਟ ਕਰਵਾਇਆ ਜਾਵੇ, ਕੁਝ ਗੱਲਾਂ ਇਹ ਜੋ ਖੁਦ ਵੀ ਕੀਤੀਆਂ ਜਾ ਸਕਦੀਆਂ ਨੇ। ਇਸ ਦੇ ਵਿੱਚ ਇੱਕ ਅੱਜ ਜੋ ਵਾਕਿਆ ਹੋਇਆ, ਉਸ ਦੇ ਵਿੱਚ ਇੱਕ ਖਾਸ ਗੱਲ ਦੇਖਣ ਨੂੰ ਮਿਲੀ ਕਿ ਅ, ਲੋਕ ਹੈ ਜੋ ਉੱਥੇ ਕਾਫੀ ਇਕੱਠੇ ਹੋਏ ਸੀ। ਲੋਕਾਂ ਦਾ ਕਹਿਣਾ ਸੀ ਕਿ ਇਸ ਇਮੀਗ੍ਰੇਸ਼ਨ ਕੰਪਨੀ ਦੇ ਵੱਲੋਂ ਪਹਿਲਾਂ ਵੀ ਠੱਗੀਆਂ ਕੀਤੀਆਂ ਗਈਆਂ ਨੇ, ਯਾਨੀ ਕਿ ਕੋਈ ਪਹਿਲਾ ਮਾਮਲਾ ਨਹੀਂ ਸੀ। ਸੋ ਮਾਮਲਾ ਕੀ ਹੁੰਦਾ ਵਾ ਕਿ ਇਸ ਦੇ ਵਿੱਚ ਜੋ ਲੋਕ ਨੇ, ਉਹਨਾਂ ਦਾ ਕਹਿਣਾ ਹੈ ਕਿ ਪੇਮੈਂਟ ਬਾਅਦ ਚੋਂ ਪਹਿਲਾਂ ਕਹਿ ਦਿੱਤਾ ਜਾਂਦਾ ਹੈ ਕਿ ਸਾਰੀ ਪੇਮੈਂਟ ਕੰਮ ਹੋਣ ਤੋਂ ਬਾਅਦ, ਪਰ ਅੱਧ ਵਿੱਚ ਆ ਕੇ ਕਹਿ ਦਿੱਤਾ ਜਾਂਦਾ ਕਿ ਇੰਨੇ ਪੈਸੇ ਜਮ੍ਹਾਂ ਕਰਾਓ, ਫਾਈਲ ਤਾਂ ਚੱਕੀ ਜਾਵੇਗੀ। ਸੋ ਇਹ ਜਦੋਂ ਗੱਲ ਸਾਹਮਣੇ ਆ ਜਾਂਦੀ ਹੈ, ਫਿਰ ਲੱਗਦਾ ਕਿ ਫਰਾਡ ਇਹੀ ਜਿਸ ਤਰ੍ਹਾਂ ਕਿ ਗੱਲ ਦੇ ਥਰੂ ਜ਼ਿਆਦਾ ਕੀਤਾ ਜਾਂਦਾ ਹੈ।
ਸਰ, ਮੈਂ ਤੁਹਾਨੂੰ ਉਹੀ ਗੱਲ ਸ਼ੇਅਰ ਕਰੂੰਗਾ। ਦੇਖੋ ਜੀ, ਮੈਂ ਪਹਿਲਾਂ ਵੀ ਇੱਕ ਐਪੀਸੋਡ 'ਚ ਗੱਲ ਕੀਤੀ ਹੈ ਕਿ ਜਿਹੜੇ ਵੀ ਏਜੰਟ ਕੋਲ ਤੁਸੀਂ ਜਾਣਾ, ਉਹਨੂੰ ਆਹੀ ਕਹਿਣਾ, ਅਸੀਂ ਕੰਮ ਤੋਂ ਬਾਅਦ ਪੈਸੇ ਦੇਵਾਂਗੇ।
ਹੂੰ
ਐਂਡ ਅਗਰ ਉਹ ਏਜੰਟ ਜੈਨੂਇਨ ਹੋਏਗਾ, ਉਹ ਐਗਰੀ ਕਰੇਗਾ ਤੁਹਾਡੀ ਗੱਲ ਨਾਲ, ਠੀਕ ਹੈ ਜੀ, ਕਿਉਂਕਿ ਪੈਸੇ ਅਕਸਰ ਜਾਂਦੇ ਹੀ ਕੰਮ ਤੋਂ ਬਾਅਦ ਹੈ।
ਹੂੰ
ਹਾਂਜੀ।
ਜੀ
ਐਂਡ ਸਪੋਜ਼ ਤੁਸੀਂ ਕੋਈ ਸਟੱਡੀ ਵੀਜ਼ਾ ਤੇ ਜਾਣਾ, ਠੀਕ ਹੈ, ਤੁਹਾਡੇ ਨਾਲ ਬਾਅਦ ਚੋਂ ਸਪਾਊਸ ਸਪਾਊਸ ਨੇ ਨਾਲ ਜਾਣਾ ਐਂਡ ਸਟੱਡੀ ਵੀਜ਼ਾ ਤੇ ਪ੍ਰੋਪਰ ਤੁਸੀਂ ਅਪਲਾਈ ਕਰਨਾ, ਸੋ ਉਹਦੇ 'ਚ ਲੰਬਾ ਪ੍ਰੋਸੈਸ ਹੁੰਦਾ, ਠੀਕ ਹੈ।
ਜੀ
ਐਂਡ ਜੋ ਆਪਣੀ ਸਮੈਸਟਰ ਫੀਸ ਜਾਂਦੀ ਹੈ ਜਾਂ ਆਪਣਾ ਜੋ ਜੀ ਆਈ ਸੀ ਜਾਂਦੀ ਹੈ, ਉਹ ਸਭ ਸਰ ਅਕਾਊਂਟ ਟੂ ਅਕਾਊਂਟ ਜਾਣੀ ਆ।
ਜੀ
ਉਹ ਤਾਂ ਵੈਸੇ ਹੀ ਤੁਸੀਂ ਅਗਰ ਦੇਣੇ ਆ ਤਾਂ ਤੁਹਾਡੇ ਅਕਾਊਂਟ 'ਚ ਡਿਡਕਟ ਹੋਣੇ ਆ, ਉਹ ਤਾਂ ਵੈਸੇ ਹੀ ਪਤਾ ਲੱਗ ਜਾਣਾ ਕਿੰਨੇ ਪੈਸੇ ਗਏ ਆ।
ਕਿੰਨੇ ਪੈਸੇ ਗਏ?
ਹਾਂਜੀ। ਐਂਡ ਜੋ ਬਾਕੀ ਜੋ ਕਿ ਅੱਜ ਕੱਲ੍ਹ ਕੈਸ਼ ਦਾ ਧੰਦਾ ਚੱਲਿਆ, ਠੀਕ ਹੈ, ਹਰ ਜਗ੍ਹਾ ਅੱਜ ਕੱਲ੍ਹ ਇਮੀਗ੍ਰੇਸ਼ਨ ਵਾਲਿਆਂ ਨੇ ਚਲਾਇਆ ਕਿ ਤੁਸੀਂ ਪੇਮੈਂਟ ਕੈਸ਼ ਕਰ ਦਿਓ।
ਹੂੰ
ਕਦੇ ਵੀ ਤੁਸੀਂ ਕੈਸ਼ ਪੇਮੈਂਟ ਨਹੀਂ ਦੇਣੀ ਕਿਸੇ ਵੀ ਇਮੀਗ੍ਰੇਸ਼ਨ ਆਫੀਸਰ ਨੂੰ, ਕਿਉਂਕਿ ਹਮੇਸ਼ਾ ਆਪਣਾ ਸਾਰੀ ਜਗ੍ਹਾ ਹੀ ਵਾਇਆ ਚੈੱਕ ਜਾਂਦੀ ਹੈ ਪੇਮੈਂਟ।
ਜੀ ਜੀ ਕਿਤੇ ਹੁੰਦੀ ਨਹੀਂ ਜੀ।
ਕੈਸ਼ ਦੀ ਪੇਮੈਂਟ ਇਸ 'ਚ ਕਿਤੇ ਹੁੰਦੀ ਨਹੀਂ ਹੈ। ਐਂਡ ਉਹ ਜੋ ਕੈਸ਼ ਵਾਲੀ ਪੇਮੈਂਟ ਹੁੰਦੀ ਹੈ, ਉਹ ਉਹਨਾਂ ਦੀ ਠੱਗੀ ਹੁੰਦੀ ਹੈ।
ਓਕੇ, ਸੋ ਬਿਲਕੁਲ ਇੱਕ ਤਾਂ ਗੱਲ ਬਿਲਕੁਲ ਸਾਫ਼ ਹੀ ਕਰ ਦਿੱਤੀ ਗਈ ਹੈ ਕਿ ਤੁਸੀਂ ਪੇਮੈਂਟ ਕੈਸ਼ ਦੇਣੀ ਹੀ ਨਹੀਂ ਕਿਤੇ।
ਸਮਝ ਗਏ?
ਜੋ ਤੁਹਾਡੀ ਪੇਮੈਂਟ ਹੈ, ਅੱਗੇ ਵੀ ਜਾਂਦੀ ਹੈ, ਚੈੱਕ ਦੇ ਥਰੂ ਜਾਂਦੀ ਹੈ। ਇੱਕ ਬੇਹੱਦ ਕਾਮਨ ਜਿਹੀ ਗੱਲ ਹੈ ਕਿ ਵਿਦੇਸ਼ਾਂ ਦੇ ਵਿੱਚ ਪੇਮੈਂਟ ਭੇਜਣੀ ਹੈ, ਕੋਈ ਹੱਥੀਂ ਦੇ ਕੇ ਆਉਣ ਦੀ ਤਾਂ ਕੋਈ ਗੱਲ ਹੈ ਹੀ ਨਹੀਂ।
ਹਾਂਜੀ ਹਾਂਜੀ ਹਾਂਜੀ।
ਸੋ ਲੋਕ ਏਜੰਟਾਂ ਨੂੰ ਕੈਸ਼ ਪੇਮੈਂਟ ਦੇਣ ਤੋਂ ਬਚਣ। ਜੇਕਰ ਤੁਸੀਂ ਇਹ ਆਪਣੇ ਆਪ ਨੂੰ ਠੱਗਿਆ ਮਹਿਸੂਸ ਨਹੀਂ ਕਰਨਾ ਚਾਹੁੰਦੇ, ਠੱਗੀ ਤੋਂ ਬਚਣਾ ਚਾਹੁੰਦੇ ਹੋ, ਤਾਂ ਇਹ ਛੋਟੀ ਛੋਟੀ ਚੀਜ਼ਾਂ ਨੇ, ਇਸ ਬਾਰੇ ਜ਼ਰੂਰ ਜੋ ਧਿਆਨ ਕਰਿਓ। ਸੋ ਇੱਕ ਖਾਸ ਗੱਲ ਹੈ ਲਾਇਸੈਂਸ ਨੰਬਰ।
ਇੱਕ ਖਾਸ ਗੱਲ ਮੈਂ ਤੁਹਾਨੂੰ ਹੋਰ ਦੱਸ ਰਿਹਾ, ਤੁਸੀਂ ਜਦੋਂ ਵੀ ਏਜੰਟ ਕੋਲ ਜਾਣਾ, ਇੱਕ ਤਾਂ ਉਹਦਾ ਲਾਇਸੈਂਸ ਨੰਬਰ ਪੁੱਛਣਾ, ਆਪਣਾ ਲਾਇਸੈਂਸ ਨੰਬਰ ਦੱਸੋ, ਠੀਕ ਹੈ।
ਜੀ ਹਾਂਜੀ, ਬਿਲਕੁਲ।
ਐਂਡ ਇਹਦੇ 'ਚ ਨਾ ਚਾਰ ਲਾਇਸੈਂਸ ਹੁੰਦੇ ਆ।
ਓਕੇ
ਇੱਕ ਇੱਕ ਆਪਣਾ ਏਜੰਟ ਦਾ ਹੋ ਗਿਆ, ਕੰਸਲਟੈਂਸੀ ਦਾ, ਇੱਕ ਟਿਕਟਿੰਗ ਦਾ ਹੋ ਗਿਆ, ਇੱਕ ਟੂਰ ਐਂਡ ਟਰੈਵਲ ਦਾ ਹੋ ਗਿਆ, ਇੱਕ ਆਇਲਟਸ ਦਾ ਹੋ ਗਿਆ।
ਜੀ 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 ਓਕੇ
ਆਇਲਟਸ ਵਾਲੇ ਕੋਲ ਕੰਸਲਟੈਂਸੀ ਦਾ ਹੋਵੇ, ਕੰਸਲਟੈਂਸੀ ਵਾਲੇ ਕੋਲ ਆਇਲਟਸ ਦਾ ਹੋਵੇ, ਮਿਕਸ ਐਂਡ ਮੈਚ ਨਾ ਹੋਵੇ ਕਿ ਸਪੋਜ਼ ਤੁਹਾਡਾ ਅਗਰ ਆਇਲਟਸ ਦਾ ਏਜੰਟ ਹੈ, ਉਹਦੇ ਕੋਲ ਆਇਲਟਸ ਦਾ ਲਾਇਸੈਂਸ ਹੋਵੇ, ਇਹ ਨਾ ਹੋਵੇ ਉਹ ਕਿਸੇ ਹੋਰ ਲਾਇਸੈਂਸ ਤੇ ਕਰ ਰਿਹਾ ਹੋਵੇ ਕੰਮ। ਉਹ ਫਿਰ ਪ੍ਰੋਪਰ ਸਾਰਿਆਂ ਨੂੰ ਠੱਗੀ ਵੱਜਣ ਦਾ ਇੱਕ ਮਤਲਬ ਸੰਕੇਤ ਹੈ ਤੁਹਾਨੂੰ।
ਓਕੇ ਲਾਈਕ ਜਿਸ ਤਰ੍ਹਾਂ ਕਿ ਬੋਰਡ ਦੇ ਉੱਤੇ ਬਾਹਰ ਲਿਖ ਦਿੰਦੇ ਲਾਇਸੈਂਸ ਨੰਬਰ ਇਹ।
ਹਾਂਜੀ ਹਾਂਜੀ, ਲਾਇਸੈਂਸ ਨੰਬਰ ਤੁਸੀਂ ਆਪਣਾ ਜ਼ਰੂਰ ਪੁੱਛੋ ਉਹਨਾਂ ਤੋਂ।
ਬਿਲਕੁਲ ਬਿਲਕੁਲ, ਪਰ ਜਿਸ ਤਰ੍ਹਾਂ ਲਾਇਸੈਂਸ ਨੰਬਰ ਕਿਸ ਚੀਜ਼ ਦਾ, ਇਹ ਵੀ ਪੁੱਛਣਾ ਜ਼ਰੂਰੀ ਹੈ।
ਨਹੀਂ, ਤੁਸੀਂ ਇੱਕ ਹੋਰ ਮੈਂ ਤੁਹਾਨੂੰ ਦੱਸ ਰਿਹਾ, ਤੁਸੀਂ ਉੱਥੇ ਬਾਹਰ ਜੋ ਬੋਰਡ ਤੇ ਉਹਨਾਂ ਨੇ ਲਿਖਿਆ ਲਾਇਸੈਂਸ ਨੰਬਰ, ਤੁਸੀਂ ਐਮਐਸਐਮਈ ਦੀ ਸਾਈਟ ਤੇ ਜਾਓ, medium and small scale industry the site ਤੇ, ਤੁਸੀਂ ਉਹਨਾਂ ਦਾ ਲਾਇਸੈਂਸ ਨੰਬਰ ਪਾਓ, ਇਮੀਗ੍ਰੇਸ਼ਨ ਦੇ ਵਿੱਚ ਲਾਇਸੈਂਸ ਨੰਬਰ ਪਾਓ, ਉੱਥੇ ਆਏਗਾ।
ਹਾਂਜੀ ਜੀ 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 ਹਾਂ, ਡਾਟਾ ਸ਼ੇਅਰ ਹੋ ਜਾਂਦਾ।
ਅਗਰ ਅਗਰ ਹਾਂਜੀ, ਅਗਰ ਰਜਿਸਟਰਡ ਹੈ ਤੇ ਆਏਗਾ। ਤੁਸੀਂ ਇੱਕ ਵਾਰੀ ਕ੍ਰਾਸ ਚੈੱਕ ਕਰਨਾ ਉਹਨੂੰ, ਰਜਿਸਟਰਡ ਹੈ ਜਾਂ ਨਹੀਂ, ਨਹੀਂ ਤਾਂ ਲੁਧਿਆਣਾ ਡੀਸੀ ਆਫਿਸ ਦੀ ਵੈਬਸਾਈਟ ਤੇ ਆਏਗਾ।
ਬਿਲਕੁਲ ਬਿਲਕੁਲ ਆਏਗਾ।
ਇੱਕ ਹੋਰ ਗੱਲ ਮੈਂ ਦਰਸ਼ਕਾਂ ਨੂੰ ਦੱਸਣਾ ਚਾਹੂੰਗਾ, ਜੋ ਲਾਸਟ 'ਚ ਮੈਂ ਦੱਸਣਾ ਚਾਹੂੰਗਾ ਕਿ ਜਦੋਂ ਵੀ ਤੁਸੀਂ ਕੋਈ ਵੀਜ਼ਾ ਅਪਲਾਈ ਕਰਦੇ ਹੋ, ਚਾਹੇ ਉਹ ਵਿਜ਼ਟਰ ਵੀਜ਼ਾ, ਚਾਹੇ ਉਹ ਆਪਣਾ ਵਰਕ ਪਰਮਿਟ ਹੈ, ਚਾਹੇ ਉਹ ਸਟੱਡੀ ਵੀਜ਼ਾ ਸਪਾਊਸਲ ਹੈ, ਤੁਸੀਂ ਨਾ ਹਮੇਸ਼ਾ ਜੋ ਉਹਦਾ ਪਾਸਪੋਰਟ ਦਾ ਐਡਰੈਸ ਹੋਏਗਾ ਨਾ, ਜੋ ਆਫਟਰ ਸਟੈਂਪ ਵੀਜ਼ਾ ਲਾ ਕੇ ਪਾਸਪੋਰਟ ਕੋਰੀਅਰ ਆਉਂਦਾ, ਉਹ ਆਪਣੇ ਘਰ ਦਾ ਪਾਉਣਾ।
ਜੀ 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 ਹਾਂਜੀ। ਹਾਂਜੀ। ਓਕੇ।
ਅਗਰ ਤੁਸੀਂ ਇਮੀਗ੍ਰੇਸ਼ਨ ਆਫੀਸਰ ਤੋਂ ਕਰਵਾ ਰਹੇ ਹੋ, ਤੁਸੀਂ ਉਹਨੂੰ ਕਹਿਣਾ, ਸਪੈਸ਼ਲ ਕਹਿਣਾ ਕਿ ਇਹ ਐਡਰੈਸ ਸਾਡੇ ਘਰ ਦਾ ਪਾਇਓ, ਪੋਸਟਲ ਐਡਰੈਸ। ਉਹ ਇੱਕ ਹੋਰ ਆਪਾਂ ਨੂੰ ਬਲੈਕਮੇਲ ਕਿਸੇ ਚੀਜ਼ 'ਚ ਕਰ ਸਕਦੇ ਆ ਕਿ ਵੀਜ਼ਾ ਲੱਗ ਕੇ ਜਦੋਂ ਆ ਗਿਆ, ਪੋਸਟਲ ਐਡਰੈਸ ਉਹਨਾਂ ਨੇ ਆਪਣੇ ਆਫਿਸ ਦਾ ਪਾ ਦਿੰਦੇ ਆ। ਉਹ ਉਹਨਾਂ ਦੇ ਆਫਿਸ 'ਚ ਪਾਸਪੋਰਟ ਆਉਂਦੇ ਆ। ਫਿਰ ਪਾਸਪੋਰਟ ਅਗਰ ਆਫਿਸ 'ਚ ਆ ਗਿਆ, ਫਿਰ ਉਹ ਤੁਹਾਨੂੰ ਫੋਰਸ ਕਰਨਗੇ ਠੱਗੀ ਮਾਰਨ ਨੂੰ, ਇਹ ਸਭ ਕਰਨ ਨੂੰ।
ਜੀ।
ਅਗਰ ਉਹ ਸਿੱਧਾ ਡਾਇਰੈਕਟ ਹੀ ਤੁਹਾਡੇ ਘਰ ਆ ਰਿਹਾ ਹੈ, ਤੇ ਫਿਰ ਤਾਂ ਉਸ ਤੋਂ ਵਧੀਆ ਗੱਲ ਨਹੀਂ ਨਾ।
ਉਸ ਤੋਂ ਵਧੀਆ ਗੱਲ ਨਹੀਂ ਕੋਈ।
ਇੱਕ ਆਹ ਚੀਜ਼ ਦਾ ਜ਼ਰੂਰ ਕਹਿਣਾ ਕਿ ਤੁਸੀਂ ਪਾਸਪੋਰਟ ਦਾ ਜਿਹੜਾ ਐਡਰੈਸ ਹੈ, ਸਾਡੇ ਘਰ ਦਾ ਪਾਓ।
ਬਿਲਕੁਲ।
ਹਾਂਜੀ, ਪਲੱਸ ਨਾਲ ਆਪਣਾ ਆਪਣੇ ਕ੍ਰੈਡਿਟ ਕਾਰਡ ਤੋਂ ਤੁਸੀਂ ਫੀਸ ਦੇਣੀ ਹੈ, ਠੀਕ ਹੈ ਜੀ।
ਇਸ ਤਰ੍ਹਾਂ।
ਤੀਸਰੀ ਚੀਜ਼ ਆਪਣਾ ਇਹ ਹੋਗੀ ਕਿ ਤੁਸੀਂ ਆਪਣਾ ਉਹਨਾਂ ਦਾ ਲਾਇਸੈਂਸ ਨੰਬਰ ਚੈੱਕ ਕਰਨਾ ਪ੍ਰੋਪਰ, ਠੀਕ ਹੈ।
ਜੀ। ਜੀ।
ਚੌਥੀ ਚੀਜ਼ ਇਹ ਹੋਗੀ, ਪੇਮੈਂਟ ਵਾਇਆ ਚੈੱਕ ਦੇਣੀ ਹੈ ਜਾਂ ਟ੍ਰਾਂਸਫਰ ਦੇਣੀ ਹੈ।
ਜੀ ਬਿਲਕੁਲ, ਜੋ ਛੋਟੀ ਛੋਟੀਆਂ ਗੱਲਾਂ ਨੇ, ਬੇਹੱਦ ਖਾਸ ਨੇ, ਜੋ ਕਿ ਠੱਗੀ ਤੋਂ ਤੁਹਾਨੂੰ ਬਚਾ ਸਕਦੀਆਂ ਨੇ। ਜੇਕਰ ਪੇਮੈਂਟ ਕਰਦੇ ਹੋ, ਕੋਸ਼ਿਸ਼ ਕਰੋ ਕਿ ਕੈਸ਼ ਪੇਮੈਂਟ ਬਿਲਕੁਲ ਵੀ ਨਹੀਂ ਕਰਨੀ। ਪੇਮੈਂਟ ਨੂੰ ਇੱਕ ਨੰਬਰ ਦੇ ਵਿੱਚ ਦਵੋ, ਚੈੱਕ ਦੇ ਵਿੱਚ ਦਵੋ। ਚੈੱਕ ਦੇ ਰਾਹੀਂ ਪੇਮੈਂਟ ਟ੍ਰਾਂਸਫਰ ਬੈਂਕ ਦੇ ਰਾਹੀਂ ਕੀਤਾ ਜਾਵੇ, ਬੇਹੱਦ ਅੱਛਾ ਹੋਵੇਗਾ। ਇਸ ਦੇ ਨਾਲ ਨਾਲ ਜਿਸ ਵੀ ਵਿਅਕਤੀ ਕੋਲ ਇਮੀਗ੍ਰੇਸ਼ਨ ਜੋ ਸਰਵਿਸਿਜ਼ ਦੇ ਰਹੇ ਨੇ, ਉਹਨਾਂ ਦੇ ਕੋਲ ਜੇਕਰ ਤੁਸੀਂ ਜਾਂਦੇ ਹੋ ਕਿਸੇ ਦੇ ਆਫਿਸ ਦੇ ਵਿੱਚ, ਤਾਂ ਇਸ ਇੱਕ ਚੀਜ਼ ਜ਼ਰੂਰ ਦੇਖੋ ਕਿ ਉਹਨਾਂ ਦਾ ਲਾਇਸੈਂਸ ਨੰਬਰ ਜੋ ਡਿਪਾਰਟਮੈਂਟ ਦੇ ਵਿੱਚ ਰਜਿਸਟਰਡ ਹੈਗਾ ਜਾਂ ਨਹੀਂ ਹੈਗਾ। ਕਾਫੀ ਖਾਸ ਗੱਲਾਂ ਨੇ, ਕਿਉਂਕਿ ਇਹ ਛੋਟੀਆਂ-ਛੋਟੀਆਂ ਗੱਲਾਂ ਹੀ ਆਪਾਂ ਨੂੰ ਪਤਾ ਚੱਲ ਜਾਂਦਾ ਵੈ ਕਿ ਸਾਹਮਣੇ ਵਾਲਾ ਵਿਅਕਤੀ ਕਿੰਨਾ ਕੁ ਜੈਨੂਅਨ ਹੈ। ਸੋ ਬੇਹੱਦ ਅੱਛਾ ਲੱਗਿਆ ਇੱਕ ਵਾਰ ਫਿਰ ਤੁਹਾਡੇ ਨਾਲ ਗੱਲ ਕਰਕੇ। ਬਹੁਤ ਬਹੁਤ ਧੰਨਵਾਦ ਤੁਹਾਡਾ, ਜੋ ਕਿ ਤੁਸੀਂ ਦਰਸ਼ਕਾਂ ਨੂੰ ਬਹੁਤ ਅੱਛੀ ਰਾਏ ਦਿੰਦੇ ਹੋ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਇਮੀਗ੍ਰੇਸ਼ਨ ਠੱਗੀ ਵੱਧ ਹੀ ਬਹੁਤ ਗਈ ਹੈ ਔਰ ਇਸ ਸਮੇਂ ਦੇ ਵਿੱਚ ਜੋ ਇਸ ਤਰ੍ਹਾਂ ਦੀ ਕੰਸਲਟੈਂਸੀ ਮਿਲਣਾ ਬੇਹੱਦ ਜ਼ਰੂਰੀ ਵੀ ਹੈ ਲੋਕਾਂ ਨੂੰ, ਔਰ ਲੋਕ ਇਸ ਚੀਜ਼ ਨੂੰ ਲਾਈਕ ਵੀ ਬਹੁਤ ਜ਼ਿਆਦਾ ਕਰਦੇ ਨੇ। ਸੋ ਬਹੁਤ ਬਹੁਤ ਧੰਨਵਾਦ।
Thank you, thank you so much, thank you.
ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ। ਸੋ ਜੇਕਰ ਤੁਸੀਂ ਆਪਣੇ ਕਿਸੇ ਟੌਪਿਕ ਦੇ ਉੱਤੇ ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ, ਤਾਂ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਸੋ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।